ਮੇਰੀ ਬੜੀ ਗੰਦੀ ਆਦਤ ਆ ਹਿਸਾਬ ਕਿਤਾਬ ਰੱਖਣ ਦੀ। ਅੱਜ ਮੈਂ ਤੁਹਾਨੂੰ ਦੱਸੂੰਗਾ ਵੀ ਆਖਰਕਾਰ ਇੱਕ ਬੋਰ ਤੇ ਟੋਟਲ ਕਿੰਨਾ ਖਰਚਾ ਆਇਆ, ਕਿਹੜੀ ਮੋਟਰ ਆ, ਕਿੰਨੇ ਫੁੱਟ ਡੂੰਘਾ ਪਾਣੀ ਹੈ, ਕਿਹੜੀ ਕੰਪਨੀ ਦਾ ਸਮਾਨ ਪਾਇਆ, ਫਿਕਸ ਵਾਲ ਕੀ ਰੇਟ ਆਇਆ, ਗੋਡਾ ਕੀ ਰੇਟ ਆਇਆ, ਟੀ ਕੀ ਰੇਟ ਆਈ, ਦੇਗੀ ਦਾ ਕੀ ਰੇਟ ਆ। ਆਓ ਜਾਣਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਸੀਂ ਵੀ ਬੋਰ ਕਰਾਓ ਤਾਂ ਸੌਖਾ ਹੋ ਜੇ।
ਕੰਮ ਲਗਭਗ ਆਪਣਾ ਗਿਆ ਨਿਬੜ। ਪਾਣੀ ਮੋਟਰ ਨੇ ਪਹਿਲੇ ਸੂਟੇ ਚੱਕ ਲਿਆ। ਇੱਧਰ ਬੋਰ ਸੀਗੇ, ਪਾਣੀ ਛੱਡ ਕੇ ਆਪਾਂ ਬੋਰਾਂ ਦੇ ਉੱਪਰ ਜਿਹੜੇ ਜਿਹੜੇ ਖੱਡੇ ਪੱਟੇ ਸੀ, ਦੋ ਬੋਰ ਕੀਤੇ ਸੀ, ਇੱਕ ਸੱਠ ਫੁੱਟ ਕੀਤਾ ਸੀ, ਇੱਕ ਪੈਂਹਠ ਫੁੱਟ ਕੀਤਾ ਸੀ, ਉਹਨਾਂ ਤੇ ਪਾਣੀ ਛੱਡਤਾ ਤਾਂ ਜੋ ਆਉਣ ਵਾਲੇ ਸਮੇਂ 'ਚ ਮਸ਼ੀਨ ਨਾ ਖੁੱਬੇ, ਟਰੈਕਟਰ ਨਾ ਖੁੱਬੇ, ਕੱਦੂ ਕਰਨ ਵੇਲੇ ਦਿੱਕਤ ਨਾ ਆਵੇ। ਗੱਲ ਹੁਣ ਇਦਾਂ ਵੀ ਪਹਿਲਾ ਸਵਾਲ ਇਹ ਆ, ਹਰਿਆਣੇ 'ਚੋਂ ਮੁੰਡੇ ਨੇ ਕਿਹਾ ਮੈਨੂੰ ਫੋਨ ਕਰਕੇ ਵੀ ਮੱਲੀ ਤੂੰ ਮੱਛੀ ਮੋਟਰ ਕਿਉਂ ਨਹੀਂ ਪਾਈ ਯਾਰ, ਮੋਨੋ ਬਲਾਕ ਹੀ ਕਿਉਂ? ਤਾਂ ਇਸ ਤੇ ਗੌਰ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਖਰਚਾ ਵਿਖਾ ਦਾਂ ਵੀ ਖਰਚਾ ਟੋਟਲ ਆਇਆ ਕਿੰਨਾ। ਬਿੱਲ ਮੇਰੇ ਕੋਲੇ ਆ, ਆ ਰਿਹਾ ਬਿੱਲ, ਕਿਉਂਕਿ ਆਪਾਂ ਗੱਲ ਕਰਦੇ ਹੁੰਦੇ ਤਰਜ਼ ਦੇ ਆਧਾਰ ਤੇ। ਤਾਂ ਆ ਰਿਹਾ ਜੀ ਪੱਕਾ ਬਿੱਲ। ਇੱਕ ਸਮਾਨ ਆਇਆ ਪੈਂਤੀ ਹਜ਼ਾਰ ਪੰਜ ਸੌ ਵੀਹ ਦਾ, ਜਿਹਦੇ ਵਿੱਚ ਮੋਟਰ ਬਾਹਰ ਆ। ਇੱਕ ਆਇਆ ਅਠਾਈ ਸੌ ਦਸ ਰੁਪਏ ਦਾ ਤੇ ਇੱਕ ਤਿੰਨ ਹਜ਼ਾਰ ਦੀ ਪਰਚੀ ਆ। ਲਗਭਗ ਬਿਆਲੀ ਹਜ਼ਾਰ ਰੁਪਏ ਦਾ ਟੋਟਲ ਸਮਾਨ ਆਇਆ ਬੋਰਾਂ ਬੋਰਾਂ, ਜਿਹਦੇ ਵਿੱਚ ਆਹ ਫਿਕਸ ਵਾਲ ਆਇਆ ਜੀ ਪੈਂਤੀ ਸੌ ਦਾ, ਥੱਲੇ ਦੋ ਫੁੱਟ ਦਾ ਟੋਟਾ ਦੇਗੀ ਦਾ ਆਇਆ ਲਗਭਗ ਚੌਵੀ ਸੌ ਦਾ, ਥੱਲੇ ਜਿਹੜੀਆਂ ਟੀਆਂ ਆਈਆਂ ਸਾਢੇ ਤੇਰਾਂ ਸੌ ਦੀ ਇੱਕ ਟੀ ਪਈ ਤਿੰਨ ਚਾਰ ਦੀ, ਆਹ ਫਲੰਚੀ ਇੱਕ ਆਈ ਪੰਜ ਪੰਜ ਦੀ ਪੰਜ ਸੌ ਅੱਸੀ ਰੁਪਈਆਂ ਦੀ। ਨੀਚੇ ਜਿਹੜੀਆਂ ਫਲੰਚੀਆਂ ਆਈਆਂ ਨੇ, ਇੱਕ ਫਲੰਚੀ ਲਗਭਗ ਮੈਨੂੰ ਪਈ ਸਾਢੇ ਤਿੰਨ ਸੌ, ਪੌਣੇ ਤਿੰਨ ਸੌ ਰੁਪਏ ਦੀ। ਤਾਂ ਆ ਜਿਹੜਾ ਸੁੰਡ ਪੈਪ ਪਿਆ ਬਾਈ ਜੀ ਮੈਨੂੰ ਲਗਭਗ ਢਾਈ ਸੌ ਰੁਪਏ ਫੁੱਟ, ਤੇ ਜਿਹੜੀ ਵਿੱਚ ਮੈਂ ਸੁੰਡ ਪੈਪ ਪਾਈ ਆ ਉਹ ਪਈ ਆ ਬਾਈ ਜੀ ਮੈਨੂੰ ਸੱਠ ਰੁਪਏ ਫੁੱਟ। ਤਾਂ ਇਸ ਤਰੀਕੇ ਨਾਲ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਬੋਰ ਦਾ ਆਖਰਕਾਰ ਸਮਾਨ ਕਿੰਨਾ ਆ। ਗੋਡਾ ਬਾਈ ਜੀ ਮੈਨੂੰ ਗਿਆਰਾਂ ਸੌ ਵੀਹ ਰੁਪਏ ਦਾ ਪਿਆ ਆ ਗੋਡਾ ਜਿਹੜਾ। ਆ ਨਟ ਬਾਈ ਜੀ ਮੈਨੂੰ ਕੁਝ ਨਟ ਮੈਂ ਇੱਥੋਂ ਲਏ ਸੀ ਪਿੰਡੋਂ, ਤੀਹ ਰੁਪਏ ਦਾ ਇੱਕ ਨਟ ਪਿਆ, ਤੇ ਜਿਹੜੇ ਮੈਂ ਸ਼ਹਿਰੋਂ ਲਿਆਇਆ ਸੀ ਉਹ ਨਟ ਮੈਨੂੰ ਪਿਆ ਵੀਹ ਰੁਪਏ ਦਾ। ਤਾਂ ਮਿੱਤਰੋ ਇੱਕ ਸੌ ਪੱਚੀ ਰੁਪਏ ਜੇਕਰ ਤੁਸੀਂ ਲਵੋ ਤਾਂ ਹਿਸਾਬ ਕਿਤਾਬ ਲਾ ਲਿਆ ਕਰੋ, ਦੇਗੀ ਤੁਹਾਨੂੰ ਏਵੀਆਰ ਦਾ ਜਾਂ ਰਾਵੀ ਦਾ ਇੱਕ ਸੌ ਪੱਚੀ ਰੁਪਏ ਦੇ ਹਿਸਾਬ ਨਾਲ ਤੁਹਾਨੂੰ ਲਾਉਣਗੇ। ਜਿੰਨਾ ਵਜਨ ਹੋਇਆ ਓਨਾ ਵਜਨ ਕਰ ਲਓ ਤੇ ਓਨੇ ਦਾ ਤੁਹਾਨੂੰ ਫਿਕਸ ਵਾਲ ਪੈ ਜਾਏਗਾ। ਅੱਗੇ ਤੋਂ ਜੇਕਰ ਤੁਸੀਂ ਦੇਗੀ ਸਮਾਨ ਲੈਣਾ ਤਾਂ ਇੱਕ ਸੌ ਪੱਚੀ ਰੁਪਏ ਬਾਈ ਜੀ ਰੇਟ ਚੱਲਦਾ, ਕਿਤੋਂ ਵੀ ਲਵੋ। ਜੇਕਰ ਉਹਨੂੰ ਤੋਲ ਲਓ, ਤੋਲ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਇੰਨੇ ਕੁ ਪੈਸੇ ਬਣਦੇ ਆ, ਵੀ ਵੱਧ ਤਾਂ ਨਹੀਂ ਲਾ ਰਹੇ, ਹਨਾ। ਤਾਂ ਆਹ ਹਿਸਾਬ ਕਿਤਾਬ ਆ। ਹੁਣ ਗੱਲ ਆ ਗਈ ਬਾਈ ਜੀ ਮੱਛੀ ਮੋਟਰ ਦੀ। ਤਾਂ ਮੇਰੇ ਮਿੱਤਰ ਨੇ ਜਦੋਂ ਮੇਰੇ ਤੋਂ ਖਰਚਾ ਪੁੱਛਿਆ ਤਾਂ ਖਰਚਾ ਕਿਉਂਕਿ ਪੰਤਾਲੀ ਹਜ਼ਾਰ ਰੁਪਈਆ, ਸੌਰੀ ਬਿਆਲੀ ਹਜ਼ਾਰ ਰੁਪਈਆ ਤਾਂ ਸਮਾਨ ਆ ਗਿਆ ਤੇ ਲਗਭਗ ਸਾਢੇ ਬਾਰਾਂ ਹਜ਼ਾਰ ਰੁਪਈਆ ਮਿਸਤਰੀ ਲੈ ਗਿਆ ਬਾਈ ਜੀ। ਉਸ ਤੋਂ ਬਾਅਦ ਬਾਈ ਜੀ ਮੋਟਰ, ਆ ਮੋਟਰ ਵੀ ਲਿਆਂਦੀ ਤੇ ਲਗਭਗ ਜਿਹੜੀ ਪੁਰਾਣੀ ਮੋਟਰ ਵੇਚ ਕੇ ਤੇ ਗਿਆਰਾਂ ਹਜ਼ਾਰ ਰੁਪਈਆ ਹੋਰ ਪਿਆ ਮੇਰਾ। ਲਗਭਗ ਟੋਟਲ ਖਰਚਾ ਮੇਰਾ ਆਇਆ ਜੀ ਅਠਾਹਠ ਹਜ਼ਾਰ ਰੁਪਈਆ। ਤਾਂ ਜਦੋਂ ਮੈਂ ਮਿੱਤਰ ਆਪਦੇ ਨੂੰ, ਹਰਿਆਣੇ ਵਾਲੇ ਮਿੱਤਰ ਨੂੰ ਦੱਸਿਆ, ਇਨਫੋਰਮੇਸ਼ਨ ਪੇਜ ਆ ਉਹਦਾ, ਮੈਂ ਕਿਹਾ ਯਾਰ, ਉਹਨੇ ਪੁੱਛਿਆ ਵੀ ਤੂੰ ਪੰਜ ਬੋਰ ਕਿਉਂ ਕਰੀ ਖੜਾ ਯਾਰ, ਸਾਡੇ ਤਾਂ ਇੱਕ ਫੁੱਟ ਦਾ ਬੋਰ ਕਰਦੇ ਵਿੱਚ ਮੱਛੀ ਮੋਟਰ ਪਾ ਕੇ ਪਾਣੀ ਐ ਪੰਜ ਦਾ ਪੂਰਾ ਬਣਾਉਂਦੀ ਆ।
ਤਾਂ ਉਹ ਕਹਿੰਦਾ ਵੀ ਕਮਲਿਆ, ਤੂੰ ਅਠਾਹਠ ਹਜ਼ਾਰ ਰੁਪਇਆ ਮੋਨੋ ਬਲਾਕ ਮੋਟਰ ਤੇ ਲਾਇਆ ਤੇ ਸਾਡੇ ਕੋਲੋਂ ਤੂੰ ਪੰਜ ਦੀ ਮੋਟਰ ਲੈ ਕੇ ਜਾਂਦਾ, ਤੁਹਾਡੇ ਤਾਂ ਪਾਣੀ ਉੱਚਾ। ਹਾਲਾਂਕਿ ਸਾਡੇ ਮੁਕਤਸਰ ਏਰੀਏ ਦੇ ਵਿੱਚ ਪੰਜ ਫੁੱਟ ਤੇ ਪਾਣੀ ਆ ਜੀ, ਇੱਥੇ ਪੰਜ ਫੁੱਟ ਤੇ ਪਾਣੀ ਆ। ਸਾਡੇ ਉਧਰ ਵੀਰ ਸਾਹਿਬ ਨੇ ਛੇ ਬੋਰ ਕੀਤੇ ਨੇ ਤੇ ਪੰਤਾਲੀ ਪੰਤਾਲੀ ਫੁੱਟ ਤੇ ਕੀਤੇ ਨੇ ਤੇ ਫੁੱਲ ਪਾਣੀ ਆ। ਮੈਂ ਆਹ ਦੋ ਬੋਰ ਹੀ ਜੋੜੇ ਆ, ਜਿਹੜੇ ਇਧਰਲੇ ਬੋਰ ਮੇਰੇ ਤਿੰਨ ਬੋਰ ਨੇ, ਉਹ ਲਗਭਗ ਪੰਤਾਲੀ ਪੰਤਾਲੀ ਫੁੱਟ ਤੇ ਨੇ। ਇਹ ਦੋ ਬੋਰ ਆ, ਇੱਕ ਪੈਂਹਠ ਆ, ਇੱਕ ਸੱਠ ਆ, ਤਾਂ ਪੰਜ ਦਾ ਪੰਜਾਂ ਬੋਰਾਂ ਨੇ ਡਾਂਗ ਵਰਗਾ ਪਾਣੀ ਬਣਾਤਾ। ਤਾਂ ਮੇਰੇ ਖਿਆਲ ਦੇ ਵਿੱਚ ਮਿੱਤਰੋ, ਜੇਕਰ ਮੈਂ ਮੱਛੀ ਮੋਟਰ ਪਾਉਂਦਾ, ਇੱਕ ਤਾਂ ਮੈਨੂੰ ਆਹ ਪੰਜ ਚਾਰ ਟੋਏ ਜਿਹੜੇ ਵਾਹਣ ਦੇ ਵਿੱਚ ਹੋ ਗਏ ਨੇ, ਇਹ ਨਾ ਪੱਟਣੇ ਪੈਂਦੇ। ਮੱਛੀ ਮੋਟਰ ਪਾਉਣ ਦੇ ਵਿੱਚ ਆਪਣੇ ਏਰੀਏ ਦੇ ਵਿੱਚ ਫਾਇਦਾ ਬਾਈ ਜੀ। ਫੁੱਟ ਦੀ ਪੈਪ ਆਉਂਦੀ ਆ, ਮੈਂ ਗੱਲ ਕੀਤੀ ਆ ਅੱਸੀ ਹਜ਼ਾਰ ਰੁਪਏ ਦੇ ਵਿੱਚ ਜਿੰਨਾ ਮੇਰਾ ਇਹ ਮੋਟਰ ਪਾਣੀ ਕੱਢਦੀ ਆ, ਮੱਛੀ ਮੋਟਰ ਪਾ ਕੇ ਡਾਂਗ ਵਰਗਾ ਪਾਣੀ ਬਣ ਜਾਂਦਾ। ਉਹਦੇ ਵਿੱਚ ਇਹ ਦਿੱਕਤ ਆ ਵੀ ਇੱਕ ਤਾਂ ਤੁਹਾਡੀ ਮੋਟਰ ਚੋਰੀ ਹੋਣ ਦਾ ਡਰ ਖਤਮ ਹੋ ਜਾਂਦਾ। ਹੁਣ ਇੱਥੇ ਕਿਤੇ ਨਾ ਕਿਤੇ ਡਰ ਬਣਿਆ ਰਹਿੰਦਾ ਵੀ ਕੱਲ ਨੂੰ ਭੰਨ ਕੇ ਕੋਈ ਮੋਟਰ ਨਾ ਲੈ ਜੇ। ਲਗਭਗ ਪੱਚੀ ਛੱਬੀ ਹਜ਼ਾਰ ਦੀ ਮੋਟਰ ਆ। ਇੱਕ ਤਾਂ ਮੋਟਰ ਚੋਰੀ ਹੋਣ ਦਾ ਡਰ ਖਤਮ ਜਮਾ, ਦੂਜਾ ਪਾਣੀ ਵੱਧ ਕੱਢਦੀ ਆ ਬਾਈ ਜੀ ਮੱਛੀ ਮੋਟਰ। ਫੁੱਟ ਦੀ ਮੋਟਰ ਪਾ ਕੇ ਵੇਖਿਆ ਜੇ ਮੱਛੀ, ਆਪਣੇ ਏਰੀਆ ਦੇ ਵਿੱਚ ਪੰਜ ਦੀ ਮੱਛੀ ਮੋਟਰ ਹੋਵੇ ਤਾਂ ਪੰਜ ਦਾ ਫੁੱਲ ਪਾਣੀ ਕੱਢੂਗੀ, ਕਿਉਂਕਿ ਆਪਣੇ ਆ ਪਾਣੀ ਉੱਪਰ। ਤੇ ਹਰਿਆਣੇ ਏਰੀਏ ਦੇ ਵਿੱਚ ਪਾਣੀ ਹੈਗੇ ਬਾਈ ਜੀ ਬਹੁਤ ਡੂੰਘੇ, ਢਾਈ ਤਿੰਨ ਸੌ ਫੁੱਟ ਤੱਕ ਪਾਣੀ ਨੇ ਹਰਿਆਣੇ ਏਰੀਏ ਦੇ ਵਿੱਚ। ਉੱਥੇ ਬਾਈ ਜੀ ਦਸ ਤੋਂ ਲੈ ਕੇ ਪੰਦਰਾਂ ਦੀਆਂ ਮੋਟਰਾਂ ਲੱਗਦੀਆਂ ਨੇ, ਕਿਉਂਕਿ ਮੱਛੀ ਮੋਟਰ ਨੇ ਪਾਣੀ ਦੇ ਵਿੱਚ ਰਹਿਣਾ। ਬਾਕੀ ਬਾਈ ਜੀ ਇੱਕ ਵਾਰ ਮੱਛੀ ਮੋਟਰ ਪਾ ਲਈ, ਚਾਰ ਪੰਜ ਸਾਲ ਕਹਿੰਦੇ ਉਹ ਐਂ ਹੀ ਨਿਕਲ ਜਾਂਦੇ ਨੇ। ਤੇ ਬਾਕੀ ਮਿੱਤਰੋ ਸਾਡੇ ਕਿਉਂਕਿ ਮੱਛੀ ਮੋਟਰਾਂ ਹੈ ਨਹੀਂ, ਇੱਕ ਤਾਂ ਸਾਡੇ ਦਿੱਕਤ ਇਹ ਆਉਂਦੀ ਆ ਲਵਾ ਖਾਸ ਕਰਕੇ ਮੁਕਤਸਰ ਏਰੀਆ ਦੇ ਵਿੱਚ ਵੀ ਮੱਛੀ ਮੋਟਰ ਬੰਨਣ ਵਾਲਾ ਬੰਦਾ ਹੈ ਨਹੀਂ ਕੋਈ, ਦੂਜਾ ਮੱਛੀ ਮੋਟਰ ਬੋਰ ਕਰਨ ਵਾਲਾ ਬੰਦਾ ਹੈ ਨਹੀਂ ਕੋਈ। ਇਸ ਦੇ ਵਾਸਤੇ ਆਪਾਂ ਨੂੰ ਸਪੈਸ਼ਲ ਬੁਲਾਉਣਾ ਪਊਗਾ। ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਵੀ ਆਪਾਂ ਨੂੰ ਮੱਛੀ ਮੋਟਰਾਂ ਨਹੀਂ ਧਿਆਨ ਦੇਣਾ ਜ਼ਰੂਰੀ ਆ। ਜੇਕਰ ਆਪਾਂ ਮੱਛੀ ਮੋਟਰਾਂ ਪਾਵਾਂਗੇ ਤਾਂ ਆਪਾਂ ਨੂੰ ਇੰਨਾ ਧਿੰਮਣ ਝਾਣਾ। ਜਿਵੇਂ ਹੁਣ ਮੈਂ ਫਿਕਸ ਵਾਲ ਲੈ ਕੇ ਆਇਆ, ਨਾ ਮੈਨੂੰ ਫਿਕਸ ਵਾਲ ਲੈਣ ਦੀ ਲੋੜ ਸੀ, ਨਾ ਇੱਕ ਦਿਨ 'ਚ ਬਾਈ ਜੀ ਬੋਰ ਹੋ ਜਾਂਦਾ ਮੱਛੀ ਮੋਟਰ ਦਾ। ਤਾਂ ਮੈਂ ਬਾਈ ਜੀ ਪਰਸਨਲੀ ਤੁਹਾਨੂੰ ਸਲਾਹ ਦਊਂਗਾ, ਆਉਣ ਵਾਲੇ ਸਮੇਂ 'ਚ ਖਾਸ ਕਰਕੇ ਮੁਕਤਸਰ ਏਰੀਏ ਦੇ ਵਿੱਚ ਜੇਕਰ ਤੁਸੀਂ ਬੋਰ ਕਰਨਾ, ਨਵੀਂ ਮੋਟਰ ਲਵਾਉਣ ਜਾ ਰਹੇ ਹੋ, ਤਾਂ ਦਸ ਦਾ ਕਨੈਕਸ਼ਨ ਤੁਸੀਂ ਅਪਲਾਈ ਕਰ ਦਿਓ, ਇੱਕ ਫੁੱਟ ਦਾ ਪੈਪ ਪਾਓ ਡੂੰਘਾ, ਅੱਸੀ ਫੁੱਟ ਤੱਕ ਤੁਸੀਂ ਪੈਪ ਪਾ ਕੇ ਤੇ ਮੱਛੀ ਮੋਟਰ ਲਾ ਲਓ, ਨਜ਼ਾਰੇ ਲਾਓਗੇ। ਜੇਕਰ ਤੁਸੀਂ ਸੈਕਿੰਡ ਹੈਂਡ ਮੋਟਰ ਲੈ ਲਓ ਹਰਿਆਣੇ ਚੋਂ ਤਾਂ ਲਗਭਗ ਬਾਰਾਂ ਤੋਂ ਤੇਰਾਂ ਹਜ਼ਾਰ ਦੀ ਮੋਟਰ ਮਿਲ ਜੂਗੀ ਤੁਹਾਨੂੰ, ਪੰਦਰਾਂ ਦੀ ਮੰਨੋ ਤੁਸੀਂ, ਤੇ ਟੋਟਲ ਤੁਹਾਡਾ ਸੱਠ ਬਾਹਠ ਹਜ਼ਾਰ ਰੁਪਇਆ ਖਰਚਾ ਆਊਗਾ, ਨਵਾਂ ਸਮਾਨ ਪਾ ਕੇ, ਨਵੇਂ ਫਿਲਟਰ ਪਾ ਕੇ। ਇਸ ਕਰਕੇ ਕਦੀ ਵੀ ਤੁਸੀਂ ਆ ਮੇਰੇ ਚੱਕਰ 'ਚ ਨਾ ਪਾਓ। ਜੇਕਰ ਮੈਨੂੰ ਕਿਤੇ ਵੀਰ ਦਾ ਪਹਿਲਾ ਫੋਨ ਆ ਜਾਂਦਾ ਤਾਂ ਮੈਂ ਆ ਦੋ ਬੋਰ ਨਾ ਕਰਾ ਕੇ ਇੱਕ ਮੱਛੀ ਮੋਟਰ ਦਾ ਬੋਰ ਕਰਾ ਦਿੰਦਾ, ਠੀਕ ਹੈ ਕਿ ਨਹੀਂ? ਕਿਉਂਕਿ ਇਹਦੇ ਵਿੱਚ ਦਿੱਕਤ ਇਹ ਆ ਵੀ ਪੰਜਾਂ ਬੋਰਾਂ 'ਚੋਂ ਜੇਕਰ ਇੱਕ ਬੋਰ ਇੱਕ ਅੱਧੀ ਹਵਾ ਲੈ ਗਿਆ ਤੇ ਪਾਣੀ ਇਹ ਚੱਕਦੀ ਨਹੀਂ, ਮੱਛੀ ਮੋਟਰ 'ਚ ਦਿੱਕਤ ਆਉਂਦੀ ਨਹੀਂ।